ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ ਅਮਨੇ ਬਾਈ ਦੇ ਕੋਲ। ਤੇ ਆਜੋ ਮਿੱਤਰੋ ਤੁਹਾਨੂੰ ਦਿਖਾਉਣੇ ਆ ਮੱਝਾਂ ਖੋਲ ਖੋਲ, ਕੀ ਇਹਨਾਂ ਦੇ ਭਾਅ ਆ, ਕੀ ਇਹਨਾਂ ਦੇ ਰਾਹ ਵਾ, ਸਾਰੀ ਜਾਣਕਾਰੀ ਲੈਣੇ ਅਮਨੇ ਬਾਈ ਤੋਂ। ਅਮਨੇ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ, ਠੀਕ ਹੈ ਜੀ, ਵਧੀਆ ਜੀ, ਸਭ ਓਕੇ ਜੀ, ਸਭ ਠੀਕ ਹੈ ਜੀ।
ਚੜ੍ਹਦੀ ਕਲਾ ਵਿੱਚ ਆ ਪਰਿਵਾਰ, ਸਿਹਤਾਂ ਠੀਕ ਆ ਬਾਈ? ਅੱਛਾ, ਜਾਨਵਰ ਅੱਜ ਦੋ ਬਾਈ?
ਦੋ ਆ ਜੀ।
ਠੀਕ ਆ। ਪਹਿਲੇ ਨੰਬਰ ਤੇ ਬੱਲੀ ਮੈਂ ਆ ਜਿਹੜੀ ਪਰਲੀ, ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ। ਇਹ ਬਾਈ ਮੰਨ ਲਓ ਤੋਕੜ ਆਈ ਝੋਟੀ, ਕੱਲੀ ਤੋਕੜ ਹੈ ਜੀ।
ਕੱਲੀ ਤੋਕੜ ਆ? ਠੀਕ ਆ। ਦੁੱਧ ਵੀਰੇ?
ਹਾਂ, ਦੁੱਧ ਹੈਗਾ ਜੀ 8 ਕਿੱਲੋ ਇਹਦੇ ਥੱਲੇ।
ਠੀਕ ਆ ਬਾਈ।
ਇਹ ਨਾ ਦੁੱਧ ਤਾਂ ਇਹਦੇ ਥੱਲੇ ਸੀਗਾ 9 ਕਿੱਲੋ, ਇਹਨੇ ਜੀ ਨਹੀਂ ਲਾਇਆ ਦੋ ਕੁ ਦਿਨ।
ਜੋ ਦਿਨ ਜੀ ਨਹੀਂ ਲਾਇਆ, ਲੱਤਾਂ ਵੀ ਵਿੰਗੀਆਂ ਰੱਖਦੀ ਆ ਨਾ ਮੂੰਹ ਵਿੰਗੀਆਂ ਰੱਖਦੀ।
ਹਾਂ, ਤੇ ਹਾਂ ਲੱਤਾਂ ਥੋੜ੍ਹੀਆਂ ਜਿਹੀਆਂ ਮੂਹਰਲੀਆਂ ਵਿੰਗੀਆਂ, ਨੀਵੀਂ ਖੋਲੀ ਤੇ ਬੱਧੀ ਰਹੀ ਹੈ, ਤੇ ਵੱਡੀ ਵੱਡੀ ਝੋਟੀ ਬਹੁਤ ਆ।
ਹੂੰ ਉਂਝ ਵੱਡੀ ਵੱਡੀ ਬਹੁਤ ਸੀ ਨਾ, ਜੀ ਵੀ ਨਹੀਂ ਲਾਇਆ ਲੱਗਦਾ ਤੇਰੇ ਕੋਲ ਹਜੇ।
ਹਾਂ, ਨਹੀਂ ਹੁਣ ਲਾ ਲਿਆ, ਹੁਣ ਲਾ ਲਿਆ, ਹੁਣ ਮਿਲਣ ਲੱਗ ਗਈ ਹੈ।
ਹੁਣ ਲਾ ਲਿਆ। ਮਿਲਦੀ ਮੁਲਦੀ ਕਿਵੇਂ ਆ ਵੀਰੇ? ਹੁਣ ਮੈਂ ਪਹਿਲਾਂ ਖਰਾਬ ਕੀਤਾ ਨਾ ਕਦੋਂ।
ਹਾਂ, ਪਹਿਲਾਂ ਕਰਦੀ ਸੀ ਖਰਾਬ। ਹਾਂ, ਉਹ ਟੀਕਾ ਲਾ ਕੇ ਵੀ ਬਾਲਟੀ 'ਚ ਚੋਂਦੇ ਰਹੇ ਆ, ਲੱਤ ਨਹੀਂ ਮਾਰੀ, ਲਾਇਆ ਨਹੀਂ ਇਹਨੇ।
ਚੋਣ ਚਾਣ ਕਿਵੇਂ? ਅੱਛਾ, ਉਂਝ ਲੱਤ ਨਹੀਂ ਮਾਰਦੇ। ਹੂੰ ਹੂੰ ਲੈ ਲਿਓ, ਥਣ ਤੁਹਾਨੂੰ ਬਹੁਤ ਚੰਗਾ, ਲੇਵਾ ਲੂਆ ਬੜਾ ਚੰਗਾ ਝੋਟੀ ਤੇਰੇ, ਦੁੱਧ ਵੀ ਚੰਗਾ ਦਿੱਤਾ ਹੋਊਗਾ ਬਾਈ।
ਤੇ ਚਵਾਈ ਬਹੁਤ ਚੰਗਾ ਹੀ, ਐਨ ਇੱਕ ਨੰਬਰ। ਲੇਵਾ ਵੀ ਬਹੁਤ ਚੰਗਾ, ਸੱਜਰਾਂ ਵਰਗਾ, ਦੁੱਧ ਵੀ ਬਹੁਤ ਵਧੀਆ ਦਿੱਤਾ ਉਹਨੇ।
ਕਿੰਨੇ ਦੀ ਆਉਣੇ ਬਈ ਅੱਜ?
ਇਹ ਬਾਈ ਆਪਾਂ ਹਾਂ ਨਾ ਮੁੱਲ ਤਾਂ 75,000, 70 ਦੀ ਦੇ ਦਿਆਂਗੇ, ਦੋ ਛੱਡ ਦਿਆਂਗੇ ਵਿੱਚੋਂ, ਦੋ ਘੱਟ ਕਰ।
ਮੇਰਾ ਮਾਨ ਕੀ ਹੈ ਫਿਰ, ਦੋ ਘੱਟ ਕਰ ਦਈਏ, 65 ਦੀ ਕਰ ਦਈਏ?
ਨਹੀਂ ਯਾਰ, 65 ਤਾਂ ਥੋੜਾ ਯਾਰ, 65 ਤਾਂ ਚਲੋ ਜਾਣ ਦੇ ਯਾਰ।
ਨਾ ਕਰ ਬਾਈ, ਨਹੀਂ ਮੇਰਾ ਜਾਣ ਦੇ ਕੋਲ ਨਹੀਂ ਲੈ, ਰੱਬ ਦਾ ਨਾਂ ਏ। ਹਾਂ, ਤੋਰੀ ਮੜਾ ਯਾਰ ਬਾਈ।
ਠੀਕ,
ਲੈ ਵੀ ਮਿੱਤਰੋ ਵੱਡੀ ਵੱਡੀ ਮੈਂ ਵੇਖ ਲਓ, ਤੁਹਾਡੇ ਘਰੇ ਮੈਂ ਚੰਗੀ ਟਿਕਾਣੇ ਦੀ ਤਿਆਰ ਬਣ ਜਾਣੀ ਆ। ਹੁਣ ਬਾਡੀ ਬੂਡੀ ਮੈਂ ਦੀ ਆਪ ਗੌਰ ਨਾਲ ਵੇਖਿਆ ਜੇ, ਮੇਰੇ ਤੇ ਨਾ ਰਿਹਾ ਜੇ ਵੀ ਸਾਬਾ ਕਹਿੰਦਾ ਪਿੱਛਾ ਪੁੱਛਾ ਮੈਂ ਤਾਂ ਕਮਾਲ ਵਾਲਾ।
ਇੱਧਰ ਨਹੀਂ
ਠੀਕ ਆ ਬਾਈ।
ਪਿੱਛੋਂ ਬਣਾ ਦੀ ਮੜੀ ਲੇਵੇ ਦੀ
ਹਰ ਪਾਸੇ ਤੋਂ ਮੈਂ ਓਕੇ ਆ ਜਾਵਾਂ ਹਨਾ।
ਜਮਾਂ ਯਾਰ, ਐਨ ਬਣਾ ਦੇ ਚੰਗੀ ਤਰ੍ਹਾਂ।
ਹੂੰ ਹੂੰ ਲੱਤਾਂ ਹੀ ਵਿੰਗੀਆਂ ਕੱਲੀਆਂ, ਮੈਂ ਦੀ ਬਾਡੀ ਬੂਡੀ ਬੜੀ ਕਮਾਲ ਆ।
ਹਾਂ, ਲੱਤਾਂ ਤੇ ਖੋਰਲੀ ਨੀਵੀਂ ਤੇ ਬੱਧੀ ਸੀ ਬਾਈ ਉਹਨਾਂ ਦੇ।
ਰੇਟ 70,000 ਰੁਪਈਆ ਵਾ, ਦੁੱਧ 8 ਕਿੱਲੋ ਆ ਮਿੱਤਰੋ, ਤੇ ਮਿਲਦੀ ਦੋਵੇਂ ਟਾਈਮ ਹੀ ਆ ਕਰਮਾਂ ਵਾਲੀ। ਤੇ ਰੇਟ ਹੈਗਾ ਇਹਦਾ 70,000, 65,000 ਦੇ ਵਿੱਚ ਬਾਈਆਂ ਦਾ ਦੇ ਦਿਆਂਗੇ। ਪੁੜਾ ਪੜਾ ਚੱਕਵਾਂ ਮੈਂ ਤਾਂ, ਵੱਡੀ ਵੱਡੀ ਮੈਂ ਚੰਗੀ ਆ।
ਇਹਦੇ 65 ਚੋਂ ਨਾ ਕੋਈ ਕਰੇ। ਹਾਂ ਨਾ,
ਹਾਂ, ਪਿੱਛਾ ਪੁੱਛਾ ਵੀ ਬਹੁਤ ਕਮਾਲ ਆ ਮੈਂ ਤਾਂ ਬਾਈ। ਠੀਕ ਆ, ਓਕੇ ਵੀਰੇ।
ਹਾਂ
ਇਹ ਠੀਕ ਲੇਵਾ ਸੱਜਣਾ ਵਰਗਾ ਹਨਾ।
ਸੱਜਣਾ ਵਰਗਾ ਲੇਵਾ ਬਾਈ ਜਮਾਂ ਯਾਰ।
ਤੇ ਆ ਬਾਈ?
ਇਹ ਬਾਈ ਸੱਜਰ ਇਹਨੂੰ 20 ਦਿਨ ਹੋ ਗਏ ਸੂਈ ਨੂੰ, ਕੱਟੀ ਮਗਰ ਆ।
ਠੀਕ ਆ ਬਾਈ।
ਹਾਂਜੀ, ਦੁੱਧ ਹੈਗਾ ਜੀ ਇਹਦੇ ਥੱਲੇ 8 ਕਿੱਲੋ, ਪਾਸਾ 19 21 ਦਾ ਹੈਗਾ, ਧਾਰ ਇੱਕ ਨਹੀਂ ਘੱਟ, ਉਹ ਗਰੰਟੀ ਆ ਥਣ ਦੀ, ਬਹੁਤ ਚੰਗੀ ਥਣ, ਬੱਚੇ ਤੇ ਬੱਚੇ।
ਦੁੱਧ ਬਾਈ? ਪਾਸਾ 19 21 ਰੱਖਦੀ ਆ, ਥਣ ਤੁਹਾਨੂੰ ਬਹੁਤ ਚੰਗਾ ਇਹਨੂੰ ਵੀ ਮਿਲਦੀ ਬੱਚੇ ਦੀ ਬਾਈ।
ਹਾਂ ਹਾਂ, ਕੱਦ ਦਰਮਿਆਨਾ ਬਾਈ।
ਮੈਂ ਦਰਮਿਆਨੀ ਆ, ਪਰ ਦੁੱਧੋਂ ਖਰੀ ਹੋਊਗੀ ਬਾਈ।
ਹਾਂ, ਦੁੱਧੋਂ ਖਰੀ ਹੈ।
ਕਿੰਨੇ ਦੀ ਬਾਈ ਇਹ? ਇਹ ਕਿੰਨੇ ਦੀ?
ਇਹ 75,000 ਦੀ ਦੇ ਦਿਆਂਗੇ ਬਾਈ, ਕਰ ਦਿਆਂਗੇ ਵਿੱਚੋਂ 2000, 2000 ਕਰ ਦਿਆਂਗੇ।
ਮੇਰਾ ਮਾਣ ਕੀ ਹੈ, ਕਿੰਨਾ ਕਰ ਦਿੰਦਾ? 73 ਦੀ?
73 ਦੀ, ਹਾਂ 72 ਦੀ ਦੇ ਦਿਆਂਗੇ।
ਹੋਰ ਕਰਦੇ ਯਾਰ। ਚਲ ਠੀਕ, ਤੋਰੀ ਮਾੜੀ ਕੱਢੀ ਬਾ।
ਹਾਂ,
ਲੈ ਵੀ ਮਿੱਤਰੋ।
ਦੇਖੋ ਕਰਾਂ ਦੇ ਮਿੱਤਰੋ। ਲੇਵਾ ਥਣ ਚੰਗਾ ਲੱਗਾ ਹਨਾ ਬਾਈ?
ਬਹੁਤ ਚੰਗਾ ਲੱਗਾ ਬਾਈ।
ਥਣ ਮੈਂ ਨੂੰ ਪੂਰਾ ਪਾਵਰ ਆ, ਚੋਣ ਬੜਾ ਚੰਗਾ ਹੋਊਗਾ।
ਚੋਣ ਵੀ ਬਹੁਤ ਚੰਗਾ। ਹਾਂ।
ਦੇ ਆ ਕੱਟੀ ਆ ਮਗਰ ਬਾਈ?
ਇਹ ਕੱਟੀ ਆ ਬਾਈ ਮਗਰ।
ਕੱਟੀ ਵੀ ਮਾਂਗੂ ਛੋਟੀ ਜੀ ਹੋਈ ਆ ਹਨਾ?
ਛੋਟੀ ਬਾਈ ਆਵਣਾ ਵੀ ਇੱਕ ਤਾਂ ਦੁੱਧ ਦਾ ਤੈਨੂੰ ਪਤਾ ਨਹੀਂ ਛੱਡਦੇ ਲੋਕ।
ਸੂਈ ਕਿੰਨੇ ਕੁ ਟਾਈਮ ਦੀ ਹੋਊਗੀ ਬਾਈ?
ਸੂਈ ਬਾਈ 20 ਤੋਂ 22 ਦਿਨਾਂ ਦੀ ਆ ਯਾਰ।
ਮਹੀਨੇ ਡੇਢ ਦੀ ਰੱਖ ਲਾ ਯਾਰ।
ਮਹੀਨੇ ਦੀ ਰੱਖ ਲਓ, ਚਲੋ ਉਹ ਤਾਂ ਆਪਾਂ ਨੂੰ ਤਾਂ ਅਗਲਿਆਂ ਨੇ ਇੰਨਾ ਕੁ ਦੱਸਿਆ।
ਠੀਕ ਆ। ਆਮਣੇ ਬਾਈ 75268 51016।
ਹਾਂਜੀ ਹਾਂਜੀ।
75268 51016 ਬਾਈ ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਸਰਾਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ।